ਅਨਮੋਲ ਕੀ ਨਾਂ ਕੀ ਕਹਿਣਾ ਚਾਹੁੰਦੇ ਉਹ ਅੱਜ ਯਾਦ ਕੀਤਾ ਜਾ ਰਿਹਾ ਕੁਝ ਨਹੀਂ ਜੇ ਬਤਾਉ ਕਿ ਇਹ ਕਹਿਣਾ ਆ ਕੀ ਨਹੀਂ ਮੇਰਾ ਬੇੜਾ ਲੋਟੀ ਗੋਇਆ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕੁ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਪੀ ਚਲੋ ਦੁਨੀਆ ਤੇ ਨਾਂ ਕਰਕੇ ਕੀ ਆ ਬਾਪ ਦਾ ਬੜੀ ਯਾਦ ਆਉਂਦੀ ਹੈ ਪਿਓ ਦਾ ਸੇਵਾ ਕਰਦੇ ਹੁੰਦੇ ਸੀਗੇ ਬੂਟੀਆਂ ਨੂੰ ਪਾਣੀ ਪਾਉਂਦੇ ਨਾਲ ਨਮਸਕਾਰ ਕਰਦੇ ਸੀ ਆਪਣੇ ਬੇੜੇ ਜਾਤਿਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਬੁਜਾਦਾਂ ਨੇ ਅੱਜ ਬਹੁਤ ਜ਼ਾਤਾਂ ਆ ਭੁੱਲਦੇ ਹੀ ਨਹੀਂ ਜਦੋਂ ਮਰਤਾਂਗੇ ਉਦੋਂ ਭੁੱਲ ਜਾਣਾ ਹੈ ਬਾਜਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੇ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਤਵਿੰਨ ਕੁਮਾਰ ਜੀ ਉਸ ਨੂੰ ਨਾਲੋਂ ਸਰਦਾਂਦੀ ਪੇਕਰਨ ਆਈ ਸੀ ਥੋੜਾ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਨੇ ਉਹਨਾਂ ਦੀ ਯਾਦ ਚਿੱਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਹੈ ਜਿਹੜੇ ਸੱਚੇ ਅਕਸ਼ਰਦਾਨ ਕੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਿਹੜਾ এনਵਾਇਰਨਮੈਂਟ ਦਾ ਵਿਟਿਆਨ ਉਹਦੇ ਤੋਂ ਨਾਨੋ ਸ਼ਿਦਾਂ ਨੂੰ ਵਾਜਦੇ ਦੇਣਾ ਸੇ ਇੱਕ ਸੱਚੀ ਸ਼ਰਦਾਨ ਵੀ ਦੇ ਸਕੀਏ। ਹਾਂ ਜੀ।